ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣੇ ਕੋਲ ਚਾਰ ਝੋਟੀਆਂ ਸੇਲ ਆ, ਹਰਿਆਣੇ ਵਾਲੀਆਂ ਝੋਟੀਆਂ ਵਾ ਤੇ ਚੰਗੀ ਕੁਆਲਿਟੀ ਵਾਲੀਆਂ, ਚੰਗੇ ਦੁੱਧ ਵਾਲੀਆਂ। ਤੇ ਆਜੋ ਬਾਠ ਸਾਹਿਬ ਹੋਣਾ ਨਾਲ ਕਰਾਉਂਦੇ ਆ, ਲੈਂਦੇ ਆ ਜਾਣਕਾਰੀ ਇਹਦੀ ਇਹਨਾਂ ਦੀ। ਆਜੋ। ਸਤਿ ਸ੍ਰੀ ਅਕਾਲ ਬਾਠ ਸਾਹਿਬ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਜੀ?
ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ, ਬਾਬੇ ਦੀਪ ਸਿੰਘ ਦੀ। ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ ਤੇ ਸਾਰੇ ਭੈਣ ਭਰਾ ਨੂੰ ਪਤਾ, 8879562965। ਬਾਕੀ Batth dairy farm ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਗੱਲ ਨਾ ਕਰੋ। ਇਹ ਗੱਲ ਅੱਗੇ ਵੀ ਕਈ ਵਾਰੀ ਕਹੀ ਆ ਵੀ ਮਤਲਬ ਕਿ 2026 ਦੇ ਵਿੱਚ ਜਾਂ ਦੀਵਾਲੀ ਤੇ ਹੀ ਕਰਾਂਗੇ।
ਹਾਂਜੀ।
ਪੰਜ ਗਿਫਟ ਕਮੈਂਟ ਵਾਲਿਆਂ ਨੂੰ ਦੇਣੇ। ਅੱਗੇ ਝੋਟੀ ਦਿੱਤੀ ਸੀ ਆਪਾਂ ਇੱਕ, ਪਰ ਹੁਣ ਇਹ ਸੋਚਿਆ ਵਾ ਵੀ ਪੰਜ ਬੰਦਿਆਂ ਨੂੰ ਦੇਵਾਂਗੇ ਮਤਲਬ ਕਿ ਗਿਫਟ ਚੀਜ਼ਾਂ। ਤੇ ਝੋਟੀਆਂ ਵਾ ਆਪਣੇ ਕੋਲ ਟੌਪ ਟੌਪ ਦੀਆਂ। ਕਈ ਭੈਣ ਭਰਾ ਫੋਨ ਕਰਕੇ ਇਹ ਵੀ ਗੱਲ ਕਹਿੰਦੇ ਆ ਵੀ ਬਾਈ ਜੀ ਤੁਸੀਂ ਰੇਟ ਨਹੀਂ ਦੱਸਦੇ। ਗੱਲ ਇਦਾਂ ਵਾ ਵੀ ਜਿਹੜੀਆਂ ਮਈਆਂ ਤੇ ਆਇਆ ਹੁੰਦਾ ਲੋਡ ਰਾਤ ਦਾ, ਉਹਨਾਂ ਦਾ ਤਾਂ ਰੇਟ ਇਸ ਕਰਕੇ ਨਹੀਂ ਦੱਸੀਦਾ ਵੀ ਆ ਕੇ ਵੇਖ ਕੇ ਤੇ ਫੇਰ ਲੈ ਜਾਓ। ਜਿਸ ਤਰ੍ਹਾਂ ਮਈਆਂ 2-4 ਦਿਨ ਰਹਿੰਦੀਆਂ ਆਪਣੇ ਘਰ, 2 ਜਾਂ 3 ਦਿਨ, ਫਿਰ ਉਹਨਾਂ ਦਾ ਦੁੱਧ ਦਾ ਪਤਾ ਹੁੰਦਾ ਵਾ, ਨਾਲ ਦੁੱਧ ਵੀ ਦੱਸੀ ਜਾਈਦਾ ਵਾ ਤੇ ਨਾਲ ਰੇਟ ਵੀ।
ਹਾਂਜੀ ਹਾਂਜੀ।
ਜਿਹੜੀਆਂ ਮਈਆਂ ਉਧਰੋਂ ਆਈਆਂ ਹੁੰਦੀਆਂ ਵਾ, ਉਹ ਮਈਆਂ ਆਣ ਕੇ ਅਗਲੇ ਦਿਨ ਜਿੱਦਾਂ ਰਾਤ ਨੂੰ ਆਈਆਂ, ਦੁੱਧੋਂ ਵੀ ਕਈ ਕੱਢ ਦਿੰਦੀਆਂ। ਤੇ ਮਾਲ ਮਾਲਕ ਦੀ ਕਿਰਪਾ ਨਾਲ ਆਪਣਾ ਬਹੁਤ ਹੀ ਵਧੀਆ, ਭੈਣ ਭਰਾ ਸੰਯੋਗ ਡਏ ਕਰਨ, ਮਾਲ ਬੜਾ ਵਧੀਆ ਵਿਕਦਾ ਜਾਂਦਾ।
ਠੀਕ ਹਾਂਜੀ।
ਮਈਆਂ ਹੀ ਆਪਾਂ ਸਾਫ਼ ਸੁਥਰੀਆਂ ਲੈਂਦੇ ਜੇ। ਸਭ ਤੋਂ ਵੱਡੀ ਗੱਲ ਇਹ ਆ ਵੀ ਮੈਂ 10-20 ਹਜ਼ਾਰ ਸਵਾਲੀ ਵੀ ਮਿਲ ਜਾਂਦੀ ਆ, ਪਰ ਉਹਦੀ ਜੇ ਚਵਾਈ ਨਾ ਚੰਗੀ ਹੋਵੇ ਜਾਂ ਕੋਈ ਬੱਚਾ ਉੱਚਾ ਉੱਚਾ ਜਾਂ ਕੋਈ ਗੱਲ ਇਸ ਤਰ੍ਹਾਂ ਵਾ ਵੀ ਸਿੰਗ ਦਾ ਜਾਂ ਚੱਡੇ ਦਾ ਫਰਕ ਹੋਵੇ, ਕੋਈ ਟੇਢਾ ਮੇਢਾ ਜਾਂ ਚਵਾਈ ਦੀ ਘਰੂੜ ਘਰਾੜ ਉੱਥੋਂ ਲੱਲੀ।
ਹਾਂਜੀ
ਆਪਾਂ ਘਰੂੜ ਚਵਾਈ ਦੀ ਨਹੀਂ ਲੈਂਦੇ, ਕਿਉਂਕਿ ਭੈਣਾਂ ਕੋਈ ਚੋਂਦੀਆਂ ਵਾ ਤੇ ਪੋਲੀ ਧਾਰਾਂ ਵਾਲੀਆਂ ਮੰਗਦੀਆਂ ਵਾ। ਹੁਣ ਆਹ ਨਿਬਰੰਡ ਮੈਂ ਗਈ ਤੇ ਉਹਨਾਂ ਨੇ ਹੋਰ ਵੀ ਕਿਤੇ ਮੈਂ ਲਈ, ਉਹ ਵਾਪਸ ਕਰਕੇ ਆਏ ਤੇ ਹੁਣ ਸਾਡੇ ਦੁਆਲੇ ਹੋਇਆ ਫਿਰ ਵੀ ਤੁਸੀਂ ਜਿੱਦਾਂ ਦੀ ਅੱਗੇ ਝੋਟੀ ਦਿੱਤੀ ਉਦਾਂ ਦੀ ਦਿਓ।
ਹਾਂਜੀ। ਹਾਂਜੀ ਹਾਂਜੀ।
ਇਹ ਕੋਈ ਨਹੀਂ, ਤੁਸੀਂ ਵੀ ਸਵਾਦ ਲਾਂਭੋ ਵੇਖ ਲਿਆ। ਤੇ ਬਾਕੀ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜੇ ਸਾਡੇ ਕੋਲ ਮਾਲ ਭੈਣ ਭਰਾ ਖੜਦੇ ਆ, ਉਹ ਗਾੜੀ ਤੇ ਗਾੜੀ ਰਿਸ਼ਤੇਦਾਰਾਂ ਨੂੰ ਵੀ ਮਾਲ ਦਵਾਈ ਜਾਂਦੇ।
ਹਾਂਜੀ।
ਕਈ ਬੰਦੇ ਫਿਰ ਇਹ ਗੱਲ ਕਹਿੰਦੇ ਜੀ ਯਾਰ ਤੁਹਾਡਾ ਮਾਲ ਆਇਆ, ਤੁਸੀਂ ਵੀਡੀਓ ਪਾਈ ਆ ਤੇ ਬੜੀ ਛੇਤੀ ਵਿਕ ਗਿਆ। ਤੇ ਗੱਲ ਇਹ ਆ, ਕਾਰਨ ਇਹ ਆ ਵੀ ਮਾਲ ਗਾੜੀ ਤੋਂ ਗਾੜੀ ਆਪਣੇ ਰਿਸ਼ਤੇਦਾਰਾਂ ਨੂੰ ਭੈਣ ਭਰਾ ਦਵਾਈ ਜਾਂਦੇ ਆ।
ਹਾਂਜੀ।
ਮਈਆਂ ਆਪਣੇ ਕੋਲ ਟੌਪ ਟੌਪ ਦੀਆਂ ਆਉਂਦੀਆਂ ਵਾ, ਮਈਆਂ 15 ਲੀਟਰ ਵਾਲੀਆਂ ਵੀ ਆਉਂਦੀਆਂ, ਮਈਆਂ 18-19 ਵਾਲੀਆਂ ਆਉਂਦੀਆਂ। ਪਰ ਮਈਆਂ ਮਤਲਬ ਕਿ ਗੱਲ ਇਦਾਂ ਵਾ ਵੀ ਜਿਹਦੇ ਘਰ 10 ਦਿਨ ਰੁਕਣਗੀਆਂ ਦੁੱਧ ਤੇ ਫਿਰ ਉੱਥੇ ਆਉਂਦੀਆਂ।
ਹਾਂਜੀ ਹਾਂਜੀ।
ਹੁਣ ਆਹ ਭੋਡੀ ਮੈਂ ਵਾ ਨਾ, ਮੇਰੇ ਆਈਡੀਏ ਨਾਲ ਭਾਵੇਂ ਹੋ ਸਕਦਾ ਮੈਂ 18 ਲੀਟਰ ਹੀ ਦੁੱਧ ਕਰੇ, ਹੁਣ ਇਸ ਵੇਲੇ 14 ਲੀਟਰ ਵਾ।
ਅੱਛਾ ਜੀ।
ਬੜੀ ਜ਼ਬਰਦਸਤ ਆ ਤੇ।
14 ਕਿਲੋ ਹੈ। ਹਾਂ, ਠੀਕ ਹੈ।
ਆਹ ਕੱਟਾ ਵਾ ਮਗਰ, ਮੈਲਾ ਹਾਲੇ ਮੈਂ ਨੇ ਮਾਰਨਾ ਵਾ। ਤੇ ਚਲੋ ਆਈਆਂ ਮਈਆਂ, ਪਰ ਹੈ 14 ਲੀਟਰ ਵਾ, 13 ਲੀਟਰਾਂ ਦੇ ਨਾਲ ਭਾਵੇਂ ਕੋਈ 5000 ਜਾਂ 10,000 ਸਾਈ ਪਾ ਦੇ, ਆਪਣੇ ਘਰ ਜਾ ਕੇ ਚੋਦੇ ਤੇ ਫਿਰ ਪੈਸੇ ਦੇ।
ਅੱਛਾ ਅੱਛਾ।
ਜ਼ਬਰਦਸਤ ਆ ਪੂਰੀ।
ਸੂਆ ਦੂਜਾ ਵਾ, ਫੁੱਲ ਵੱਡੇ ਸਾਈਜ਼ ਦੀ ਆ।
ਇੱਧਰ ਰੱਖੋ, ਗਾਂਹ ਪਛਾਂ ਬਣੀ ਹੈ।
ਐ ਦੇਖੀ ਲਾ ਲਈ ਉੱਤੋਂ,
ਕੋਈ ਨਹੀਂ, ਬਾਅਦ ਚ ਆਣ ਕੇ ਆ ਵੇਖੋ।
ਆਣ ਕੇ ਲਾ ਲੈਣ, ਬਹੁਤ ਚੰਗੀ ਆ ਤੇ
ਬਹੁਤ ਜ਼ਿਆਦਾ ਚੰਗੀ। ਇਹ ਬੜੇ ਬੰਦੇ ਕਈ ਭੋਡੀ ਮੰਗਦੇ ਆ, ਕਈ ਮੰਗਦੇ ਆ ਗੱਲ ਇਦਾਂ ਮੀਣੀ, ਕਈ ਬੂਰੀ। ਬੂਰੀ ਵੀ ਹੁਣ ਆਪਣੀ ਜਿਹੜੀ ਬੂਰੀ ਮੈਂ ਗਈ ਆ ਨਾ, ਮੇਰੇ ਹਿਸਾਬ ਨਾਲ ਉਹਦੇ ਨਾਲ ਵੀ ਸਿਰਾ ਹੋਊਗੀ। ਜੱਗੀ ਲੈ ਆਉਣੀ, ਬਹੁਤ ਜ਼ਿਆਦਾ ਟੌਪ ਦੀ ਆ।
ਲੈ ਜੱਗੀ, ਚੰਗੀ ਬਣੀ ਹੈ ਥੱਲੇ ਫਿਰ।
ਹਾਂ,
ਗਾਂ ਗੱਲ ਕੀ ਆ, ਥਣ ਚੰਗਾ, ਚੋਣ ਤੇ ਰੂਹ ਆ, ਚਵਾ ਧਾਰਾਂ ਹੀ ਮਰਾ ਕੇ ਦਿਖਾ ਦੇ, ਬੱਚਾ ਲਾ ਕੇ ਵਿਖਾ ਦੇ,
ਬੱਚਾ ਲਾ ਕੇ ਵਿਖਾ ਲੈਣੇ,
ਅੱਛਾ ਜੀ।
ਵੇਖਿਓ ਸਹੀ।
ਬੱਚਾ ਲਾ ਕੇ ਵਿਖਾ ਲੈਣੇ। ਐ ਨਰੋਈ ਨਰਾਈ ਆ ਫੁੱਲ।
ਆ ਵੇਖੋ,
ਇਹ ਐ ਨੂੰ ਕਰਦੇ ਜੱਗੀ ਫੇਰ
ਤਾਰੀਫ ਨਹੀਂ,
ਚੰਗੀ ਲੇਵੇ ਦੀ ਖੁੱਲੀ ਹੈ।
ਆ ਵੇ, ਇਹ ਨਹੀਂ ਕੋਈ ਲਿੱਸੀ ਫਿੱਕੀ ਆ।
ਇਹ ਝੋਟੀ ਚੰਗਾ ਫਿਰ ਦੁੱਧ ਭਰੂ ਹੈ। ਜੱਗੀ
ਸਰੀਰ ਪੱਖੋਂ ਵੀ ਚੰਗੀ,
ਇੱਕ ਵਾਰੀ ਫੇਰ ਕਰ ਮੇਰੇ
ਫੇਰ ਲੈ ਆਓ ਇੱਕ ਵਾਰੀ, ਫੇਰ ਲੈ ਆਓ।
ਸਰੀਰ ਪੱਖੋਂ ਵੀ ਚੰਗੀ,
ਆੜੀ ਇਹਨਾਂ ਤੇ ਜੇ ਕੋਈ ਚੰਗੀ ਸੇਵਾ ਕਰੂ ਤੇ 18 ਲੀਟਰ ਹੀ ਮੈਂ ਦੁੱਧ ਭਰੂ।
ਹਾਂ,
ਸਰੀਰ ਪੱਖੋਂ ਵੀ ਚੰਗੀ,
ਹੁਣ ਇਹ ਵਕਤ 14 ਵਾ,
14 ਹੈ,
ਸਰੀਰ ਵੀ ਚੰਗਾ ਕੱਟੀ ਨੂੰ, ਜਿੰਨੀ ਆਪ ਹੈ ਬਹੁਤ ਸਾਫ।
14 ਲੀਟਰ ਤੇ ਕਹਿੰਦੇ 13 ਲੀਟਰਾਂ ਨਾਲ ਭਾਵੇਂ ਦੋ ਡੰਗ ਇੱਥੇ ਚੋਗੇ ਹੈਗਾ ਲੈ ਜਾਣ।
ਪੰਬੂ ਕਾਟ ਆ ਇਹ ਆ।
ਆ
ਜੇ ਚੋ ਕੇ ਖੜਨੀ ਫਿਰ 14 ਨਹੀਂ।
ਅੱਛਾ, ਫੇਰ 14 ਨਾ।
ਹਾਂ, ਇਹ 14 ਹੀ ਚਵਾ ਕੇ ਦੇਵਾਂਗੇ।
ਅੱਛਾ ਠੀਕ ਹੈ। ਇੱਕ ਮਿੰਟ ਜੱਗੀ ਇੱਥੇ ਖਿਲਾ ਕੇ ਇਹ ਗਾਂ ਆਵੇ।
ਨਸਲ ਬੜੀ ਮੈਂ ਦੀ, ਨਸਲ ਬੜੀ ਆ,
ਇਹੋ ਜਿਹੀਆਂ ਮਈਆਂ ਨੂੰ 4x4 ਕਹੀ ਜਾਂਦਾ, 4x4 ਕਹਿੰਦਾ।
ਹਾਂ
ਕੋਈ ਥਣਾ 'ਚ ਨਹੀਂ ਮੈਂ ਆਈ ਆ। ਵੇਖ ਲਓ, ਹੁਣ ਮੈਂ ਬੱਚਾ ਥੱਲੇ ਛੱਡਣਾ, ਫਿਰ ਮੈਂ ਪਸਮੂਗੀ ਵੀ ਫਿਰ ਮੈਂ ਪਸਮੂਗੀ।
ਸਹੀ ਗੱਲ, ਸਹੀ।
ਹੁਣ ਹਾਲੇ ਵੀ ਮਤਲਬ ਕਿ ਟਾਈਮ 3 ਦਾ ਹੋਇਆ ਵਾ, ਇਹ 3 ਵਜੇ ਹਲੇ।
ਹਾਂ ਹਾਂ ਹਾਂ।
ਇਹ 4x4 ਆ, ਇਹਨੂੰ ਆਖਦੇ ਆ।
ਛੱਡ ਜੱਗੀ ਬੱਚਾ ਬਾਹਰ ਨੂੰ ਦਾ।
ਵੇਖੋ ਭੋਡੀ ਮੈਂ ਤੇ ਥੱਲਿਓਂ ਗਾਂ ਤੋਂ ਪਛਾਣ ਲੱਗੀ ਐ। ਇੱਧਰ ਦੇਖੋ।
ਚੰਗੀ ਲਈ ਦੀ ਬਾੜ ਸਾਹਿਬ, ਚੰਗੀ ਲਈ ਦੀ ਆਪਾਂ
ਇੱਕ ਸਭ ਤੋਂ ਵੱਡੀ ਗੱਲ ਇਹ ਆ ਵੀ ਆਪਣੇ ਕੋਲ ਵੇਚਣ ਵਾਲੇ ਭੈਣ ਭਰਾ ਵੀ ਲਈ ਜਾਂਦੇ ਆ ਗਾੜੀ ਸਾਰੇ ਇਦਾਂ ਮਾਲ, ਮਤਲਬ ਕਿ ਆਹ ਜਿਹੜੇ ਹੁਣ ਦਿਨ ਵਾ ਨਾ, ਇਹ ਆ ਧੁੰਦ ਧੰਦ ਵਾਲੇ ਦਿਨ, ਧੁੰਦ ਦੇ ਵਿੱਚ ਜਾਣਾ ਆਉਣਾ ਬੜਾ ਔਖਾ ਵਾ।
ਹਾਂਜੀ ਹਾਂਜੀ, ਬੜਾ ਔਖਾ। ਹਾਂਜੀ ਹਾਂਜੀ
ਹਾਂਜੀ, ਕੁਆਲਿਟੀ ਵਾਲੀ ਆ ਮੈਂ, ਕੋਈ ਆਪਾਂ ਬਿਨਾਂ ਕੁਆਲਿਟੀ ਤੋਂ ਮੈਂ ਨਹੀਂ ਲੈਂਦੇ। ਚਵਾਈ ਸਭ ਤੋਂ ਵੱਡੀ ਗੱਲ ਇਹ ਆ ਵੀ ਆਪਾਂ ਚਵਾਈ ਦੀ ਸਾਫ਼ ਲੈਣੀ ਹੈ, ਪੋਲੀ ਚਵਾਈ ਦੀ ਲੈਣੀ ਹੈ।
ਹਾਂਜੀ, ਸਹੀ ਗੱਲ।
ਇਹ ਬੈਠੇ
ਜੇ ਮਾੜੀ ਮੋੜ ਕਹੀਏ ਘਰੂੜ ਘਰਾੜ ਮੈਂ ਆਵੇ, ਉਹ 10-20 ਹਜ਼ਾਰ ਸਵਾਲੀ ਮਿਲ ਜਾਂਦੀ। ਉਹ ਕੰਮ ਆਪਾਂ ਨਾ ਕਦੀ ਘਰੂੜ ਮੈਂ ਲਈ ਆ ਨਾ ਲੈਣੀ ਹੈ।
10,000 ਵੱਧ ਲਾਉਣ ਦਾ ਫਾਇਦਾ ਵਾ।
10,000 15,000 ਵੱਧ ਮੈਂ ਲੈ ਲੈਨੇ। ਇਹ ਗੱਲ ਸਾਰਿਆਂ ਬੰਦਿਆਂ ਅੰਦਰ ਪਤਾ ਵਾ ਵੀ ਬਾਬਾ ਜਿਹੜੀ ਮੈਂ ਤੇ ਖੜ ਗਿਆ, ਉਹ ਮੈਂ ਉਹਨੇ ਲੈ ਲੈਣੀ ਹੈ।
ਹਾਂਜੀ ਹਾਂਜੀ
ਹਾਂ,
ਕਿੱਥੇ ਇੰਨੇ ਪੈਸੇ ਲਾਉਣੇ, 10 ਵੱਧ ਲਾ ਲਏ, ਚੰਗੀ ਮੈਂ ਤੇ ਲੈ ਲਈ ਕਰਦੇ ਆ।
ਹਾਂਜੀ।
ਹੁਣ ਸਾਡੇ ਕੋਲ ਕਹੋ ਮੈਂ ਤੀਜੇ ਨੰਬਰ ਤੇ ਆ, ਉਹ ਵੀ 17-18 ਕਿਲੋ ਵਾਲੀ, ਥੋੜੀ ਜਿਹੀ ਮੈਨੂੰ ਭਲ ਪੈ ਗਈ, ਪਰ ਅੱਜ ਹੁਣ ਇਸ ਵੇਲੇ 14 ਲੀਟਰ ਦੁੱਧ ਆ ਉਹਦੇ ਕੋਲ ਮੈਂ ਕੋ।
ਅੱਛਾ ਅੱਛਾ। ਆਹ ਚੰਗੇ ਫਿਰ ਐ ਕੀ ਚੰਗੇ ਦੁੱਧ ਵਾਲੀਆਂ ਫਿਰ ਹੈ ਨਾ ਆਈਆਂ।
ਹਾਂ, ਉਹ ਵੀ ਮਤਲਬ ਕਿ ਚੰਗੇ ਦੁੱਧ ਵਾਲੀਆਂ ਮਈਆਂ ਵਾ ਸਾਰੀਆਂ ਹੀ।
ਹਾਂ, ਕੱਟਾ ਆ ਗਿਆ ਹੈ ਪਿੱਛੇ।
ਇਹਦੇ ਕੱਟਾ ਮਗਰ, ਕੱਟਾ ਵੇਖੋ ਕਿੱਡਾ ਜਾਤ ਨਸਲ
ਕੱਟਾ
ਹਾਂ, ਕੱਟਾ ਹੋਣਾ
ਦਾ।
ਐ ਪਲਿਆ ਪੁਲਿਆ ਨਹੀਂ ਤੇ
ਚੰਗਾ ਹੈ, ਜਵਾਨ ਬਹੁਤ ਕੱਟਾ ਹੈ।
ਹਾਂ, ਮੈਂ ਬੜੀ ਜ਼ਿਆਦਾ ਸਰੀਰ ਦੀ ਚੰਗੀ ਆ।
ਗਾਂ ਗੱਲ ਕੀ, ਦੁੱਧ ਦਾ ਪਲਿਆ ਵਾ,
ਆਹ ਵੇਖੋ ਪਸਮੀ ਇੱਧਰ ਹੁਣ,
ਹਾਂ, ਇੱਧਰ ਰੱਖੋ।
ਦੁੱਧ ਦਾ ਪਲਿਆ ਬੱਚਾ।
ਆਹ ਹੁਣ ਪਸਮੀ ਆਵੇ, ਆਹ ਪਸਮੀ ਹੁਣ।
ਆ ਵੇਖੋ ਹੁਣ ਪਸਮੀ ਹੈ।
ਚੰਗਾ ਥਣ ਥੁਣ ਕੱਢਿਆ ਹੈ ਮੈਂ ਨੇ।
ਚੰਗੀ ਆ, ਬਹੁਤ ਜ਼ਿਆਦਾ ਚੰਗੀ।
ਆਏ ਥੱਲੇ ਧਾਰਾ ਮਾਰੀ ਕਿ ਬਾਲਟੀ 'ਚ ਮਾਰਨੀ ਆ?
ਬਾਲਟੀ ਹੀ ਮਾਰ ਦੇ,
ਬਾਲਟੀ 'ਚ ਮਾਰ ਦੋ ਮੁੜ ਕੇ ਫੇਰ।
ਫੜ ਜੱਗੀ ਡੋਲ।
ਕੋਈ ਨੀ, ਬਾਲਟੀ ਹੀ ਮਾਰ ਦਿੰਦੇ ਧਾਰਾਂ ਆਪਣੀ, ਬਾਲਟੀ ਹੀ ਖੜਾਕ ਆਊਗਾ, ਇੰਨੀ ਚੋਣ ਚੰਗੀ ਆ। ਵੇਖੋ
ਚੰਗਾ ਹੈ, ਪੋਲੀ ਬਹੁਤ ਜ਼ਿਆਦੀ ਹੈ,
ਮੈਂ ਕਿਹਾ ਜੀ ਜਿਹੜਾ ਲੈ ਜੂਗਾ ਨਾ, ਦੋ ਮਈਆਂ ਹੋਰ ਦਵਾਊ ਆਪਣੇ ਰਿਸ਼ਤੇਦਾਰਾਂ ਨੂੰ, ਜਿਹੜਾ ਲੈ ਜੂਗਾ।
ਯਾਦ ਹੀ ਕਰੂ ਹੈ। ਅੱਛਾ ਜੀ। ਹਾਂ, ਪੋਲੀ ਇੱਧਰ ਵੇਖੋ, ਜ਼ਿਆਦੀ ਪੋਲੀ ਹੈ।
ਬਹੁਤ ਚਵਾਈ ਮੋਟੀ ਆ, ਮੋਟੀ ਚਵਾਈ, ਮੋਟੀ ਚਵਾਈ ਆ। ਥੱਲੇ ਮਾਰ ਦਿੰਦੇ, ਵੇਖ ਲਓ, ਮੋਟੀ ਚਵਾਈ ਆ।
ਹਾਂ,
ਤੋਰ ਜੱਗੀ ਹੁਣ ਮੈਂ ਤੋਰ, ਹੁਣ ਤੋਰ ਮੈਂ ਤੋਰ।
ਖੋਲ ਕੇ ਜੱਗੀ ਵਿਖਾ ਉਹਨੇ ਕਰ।
ਹੀਰਾ ਭਾਈ ਹੀਰਾ,
ਹੁਣ ਦੱਸੂ ਵੀ ਹੀਰਾ ਵਾ ਕੇ ਮੈਂ ਕਾਦੀ।
ਹਾਂ ਹਾਂ,
ਚੱਲ ਨੀ ਕਰਮਾ, ਚੱਲ ਚੱਲ।
ਹੀਰੇ ਨੂੰ ਹੀਰਾ ਕਿਹਾ ਜਾਂਦਾ ਵਾ। ਵੇਖਿਓ ਜੀ,
ਮੈਂ ਤੇ ਕੁੜਿਆ 170 70 ਕਰਦੀ ਫਿਰਦੀ ਆ, ਪਰ ਕੋਈ ਆਪਾਂ 170 70 ਨਹੀਂ ਕਰਨਾ,
ਜਾਇਜ਼ ਹੀ ਕਰ ਦੇਣਾ ਪੁੱਤ।
ਚੱਲ ਚੱਲ ਪੁੱਤ, ਚੱਲ ਚੱਲ ਚੱਲ
ਆ ਜਾ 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 ਜਾ।
ਚੱਲ ਚੱਲ ਚੱਲ।
170 70 ਹੀ ਕਰਦੀ ਫਿਰਦੀ ਆ। ਆ ਵੇਖੋ,
ਤੇ ਆਪਾਂ ਮੁੱਲ ਕਰਨਾ ਵਾ ਜਾਇਜ਼ ਹੀ, ਆਪਾਂ ਨਹੀਂ 170 ਕਰਨਾ।
ਯਾਰ ਜਾਇਜ਼ 60 ਦੀ ਦੇਵਾਂਗੇ।
ਪਰ 170 ਵਾਲੀ ਹੈ ਤੇ ਨਹੀਂ ਉਦਾਂ।
ਹੈਗੀ ਉਦਾਂ, ਪਰ ਆਪਾਂ ਨਹੀਂ ਕਰਨਾ।
ਹੈਗੀ ਹੈਗੀ 170 ਵਾਲੀ ਆ, 4x4 ਹੀ ਆ।
170 ਵਾਲੀ ਵੇਖੋ,
ਕੁੜੀ ਵਾਲੀ ਪਲਸ਼ ਦੇ ਕੁੜੀ
ਸਿੱਧਾ ਮਰਿਆ ਜੱਗੀ ਜਾਨ, ਸਿੱਧਾ ਮਰਿਆ ਪੁੱਤ ਜਾ।
ਆਇਆ ਕੁੜਿਆ ਨਾ ਬੰਦੇ
ਆਵੇ ਆ ਵੇਖੋ ਕਿੰਨਾ ਲੇਵਾ ਸਾਫ਼ ਲੇਵੇ ਦੀ ਆ।
ਸੰਗਲ ਸੁੰਗਲ ਪਾਏ ਉਧਰ
ਹੁਣ ਵੇਖੋ ਪਸਮੀ ਦੀ ਕਿੱਡੀ ਸੋਹਣੀ ਲੱਗਦੀ ਮੈਂ,
ਬੱਚਾ ਪਰੇ ਕਰਦੇ।
ਗੁਲਾਬੀ ਹੈ।
ਆ ਵੇਖੋ ਵੇਖੋ
ਗੁਲਾਬੀ ਲੇਵੇ ਦੀ ਹੋ ਗਈ। ਵੇਖੋ ਮੈਂ ਗਾਂ ਆ,
ਵੇਖੋ ਵੇਖੋ ਕੀ ਚੀਜ਼ ਆ।
ਸਹੀ ਗੱਲ, ਕੋਈ ਨਹੀਂ ਰਹਿਣ ਦੋ।
ਬੱਚਾ ਬੰਦ ਜੱਗੀ ਪਰੇ।
ਤੇ ਇਹਦਾ ਹੁਣ ਕੀ ਕਰਨਾ ਆਪਾਂ?
ਮੈਂ ਤੇ 170 ਦੀ ਆ,
ਹਾਂਜੀ,
155 ਦੀ ਦੇ ਦਈਏ ਹੈ, ਬਾਕੀ ਜੋ ਜੱਗੀ ਕੋਈ ਛੋੜ ਕਰਾ ਦਿੰਦੇ।
ਬਸ ਜਾਇਜ਼ ਹੀ ਆ ਫਿਰ, ਜਾਇਜ਼ ਹੀ ਆ। ਜੱਗੀ ਕਰਦੀ ਆ ਫਿਰ।
ਛੋੜ ਕਿੰਨੇ ਆਖਿਆ?
55 ਆਖਿਆ ਵਾ, 55,
155
55।
1.55 ਆਖਿਆ ਵਾ। ਹੈ
ਪਰਲੇ ਕਿਲੇ ਕਰ ਦਿੰਦੇ।
ਡੇਢ ਦੀ ਦੇ ਦੇਣੀ ਆ, ਵੇਖੀ
ਹੈ ਬੱਲੇ ਜੱਗੀ,
ਕਮਲਿਆ ਡੇਢ ਤੇ ਕੱਲ ਦਾ
ਜਾਊਗੀ ਡੇਢ।
ਵੇਖੋ ਡੇਢ ਲਾਉਣ ਦੇ ਆ ਉਦਾਂ, ਪਰ ਦੇ ਦੇਣੀ ਹੈਗਾ ਜੱਗੀ
ਬੰਦੇ ਲਾਉਣ ਡੇ ਸੀ, ਡੇਢ ਲਾਉਣ ਡੇ।
ਬਾੜ
ਅੰਦਰ।
ਉਹ ਪਰਲੇ ਕਿਲੇ ਕਰ ਮੈਂ।
ਸਾਹਿਬ ਜਾਇਜ਼ ਜਾਇਜ਼ ਮੁੱਲ ਆ,
ਹਾਂ
ਸਹੀ ਗੱਲ ਜੀ।
ਡੇਢ ਦੀ ਦੇ ਦੇਣੀ ਆ।
ਵੇਖੋ ਪਸਮਾਨ ਲਾ ਕੇ ਤੇ ਥਣ ਵੇਖੋ ਕਿੱਡਾ ਵਧੀਆ ਕੱਢਿਆ ਮੈਂ ਨੇ।
ਵੇਖੋ ਜਿਹੜਾ ਲੈ ਜੂਗਾ ਨਾ, ਡੈਡੀ ਦੀ ਗੱਲ ਕਰੋ।
ਚਲੋ ਪਰਲੇ ਕਿਲੇ ਕਰ, ਕੋਈ ਨਹੀਂ। ਇਹ ਲੈ ਜਾਣੀ ਜੱਗੀ,
ਹਾਂ
ਹਾਂ,
ਇਹ ਚੀਜ਼ ਦਾ ਸੋਨੇ ਦੀ ਕੋਈ ਸਪਲਾਈ ਮਾਰਨ ਦੀ ਲੋੜ ਨਹੀਂ।
ਚੌਵੇਂ ਝੋਟੀਆਂ ਮੈਂ ਕਿਹਾ ਇੱਕ ਦੂਜੀ ਤੋਂ ਤਾਂ ਤੋਂ ਤਾਂ ਹੈ।
ਤਾਂ
ਆਹ ਦੂਜਾ ਸੂਆ ਵਾ, ਇਹਦੇ ਕੋਲ ਬੋਲਾ 10 ਲੀਟਰ ਹੋਊਗਾ, ਕੱਟੀ ਆ ਮਗਰ ਇਹਦੇ
ਅੱਛਾ ਜੀ, ਬੋਲਾ ਹੀ ਹੈ।
ਇਹ ਵੀ ਕੱਟੀ ਸਾਫ।
ਹੋਊਗਾ ਝੱਗ ਝੁੱਗ ਵਾਲਾ 12, ਪਰ 10 ਲੀਟਰ ਨਾਲ ਕਲਾਵਾਂਗੇ।
ਅੱਛਾ ਜੀ,
ਹਾਂ, ਇਹ ਵੀ ਬਹੁਤ ਟੌਪ ਦੀ ਆ।
ਵੇਖੋ ਗਾੜਲੇ ਪਾਸੇ ਚੰਗੀ ਲੇਵੇ ਦੀ ਵੀ ਸਾਫ਼ ਹੈ ਤੇ ਪਿੱਛਿਓਂ ਵੀ ਹੈ।
ਪੋਲੀ ਇਹ ਵੀ, ਇਹ ਵੀ ਪੋਲੀ ਗੂਠੇ ਗੂਠੇ ਜਿਹੀ ਮੋਟੀ ਧਾਰ।
ਚੋਣ ਚਾਣ ਬਹੁਤ ਚੰਗੀ, ਚੋਣ ਪੋਲੀਆਂ ਬਾੜ ਸਾਹਿਬ। ਇਹ ਵੀ ਸਰੀਰ ਸਰਾਰ ਦੀ ਬਹੁਤ ਚੰਗੀ ਹੈ ਵੀ ਕੱਟੀ।
ਇਹਦੇ ਮਗਰ ਕੱਟੀ ਆ, ਇਹਦੇ ਮਗਰ ਕੱਟੀ ਆ,
ਐਰਕੀ ਸਾਰੇ ਲੇਵੇ ਖੁੱਲੇ ਦੀਆਂ ਵਾ।
ਐ ਵੇਖੋ ਸਰੀਰ ਸਰਾਰ ਕਿੰਨਾ ਕੱਟੀ, ਐ ਬਰੀਕੀਆਂ ਜਿਹਾ ਸਰੀਰ ਇਹਦਾ ਵੀ ਕੱਟੀ ਦਾ, ਜਿੰਨਾ ਉਹ ਬਰੀਕੀਆਂ ਜਿਹਾ
ਆ ਵੇਖੋ, ਇੱਧਰ ਵੇਖੋ।
ਕੱਟੀ ਆ ਮਗਰ ਇਹਦੇ। ਵੇਖੋ ਵੇਖੋ ਕਿੰਨਾ ਲੇਵਾ, ਕਿਆ ਬਾਤਾਂ ਕਿਆ ਬਾਤਾਂ।
ਕੱਟੀ ਨੂੰ ਵੇਖੋ।
ਇੱਕ ਦੂਜੀ ਤੋਂ ਤਾਂ ਤਾਂ ਚਾਰੇ ਆਲੂ ਆਂਦੀ ਮੈਨੂੰ ਲੈ ਜਾਓ, ਆਂਦੀ ਮੈਨੂੰ ਲੈ ਜਾਓ।
ਹਾਂਜੀ ਹਾਂਜੀ ਹਾਂਜੀ।
ਹੁਣ ਕੱਲ ਹਾਸੇ ਵਾਲੀ ਗੱਲ ਹੋਈ ਜਾਂਦੀਆਂ ਨੇ, ਦੋ ਤੋਂ ਕੱਲ ਇੱਕ ਬੰਦਾ ਤਿੰਨ ਲੈ ਗਿਆ, ਇੱਕ ਦੋ ਲੈ ਗਿਆ, ਤੇ ਤਿੰਨ ਵਿਕੀਆਂ ਇਕੱਲੀ ਇਕੱਲੀ ਕਰਕੇ।
ਅੱਛਾ,
ਝੋਟੀ ਤੇ ਇਹ ਵੀ ਡੇਢ ਦੀ ਆ, ਹੱਕ ਰੱਖਦੀ ਵਿਕਣ ਦਾ, ਕਿਉਂਕਿ ਜਿਹੜੇ ਹਿਸਾਬ ਦੇ ਨਾਲ ਬਾਜ਼ਾਰ 15,000 ਰੁਪਈਆ ਮੈਂ ਦਾ ਬਾਜ਼ਾਰ ਤੇਜ਼ ਹੋ ਗਿਆ, ਉੱਚਾ ਹੋ ਗਿਆ।
ਉੱਚਾ ਹੋ ਗਿਆ। ਹਾਂ
15,000 ਬਾਜ਼ਾਰ ਉੱਚਾ ਆ ਜੇ,
10 ਤੋਂ 15,000 ਰੁਪਈਆ ਬਾਜ਼ਾਰ ਉੱਚਾ ਜੀ।
ਹੋ ਗਿਆ, ਹਾਂਜੀ
ਜਿਹਦੀ ਕਿਸੇ ਦੀ ਮਾੜੀ ਖੋਟੀ ਉਹ ਤੁਹਾਨੂੰ 10,000 15,000 ਸਵੱਲੀ ਵੀ ਦੇ ਸਕਦਾ ਜੀ, ਤੇ ਜਿਹੜੀ ਚੰਗੀ ਆ ਉਹ ਤੇ ਭਾਅ ਲਾਇਆ ਮਿਲਦੀ ਏ।
ਸਹੀ ਗੱਲ ਹੈ।
ਮੈਂ ਤੇ ਆ ਡੇਢ ਦੀ, 1.38 ਦੀ ਦੇ ਦਾਂਗੇ, ਬਾਕੀ ਜੋ ਜੱਗੀ ਆਖੂ।
1,38,000 ਦੀ।
35 ਦੀ ਦੇ ਦਾਂਗੇ ਤੇ।
ਚਲੋ
ਚਲੋ
ਹਾਂ,
ਦੇ ਦਾਂਗੇ।
ਠੀਕ ਆ ਜੀ, ਗਾਂਹ ਕਰਦੇ ਜੱਗੀ।
ਪਰ ਕੱਟੀ ਜਾਇਜ਼ ਆ, ਜਾਇਜ਼ ਆ ਬਾੜ ਸਾਹਿਬ ਸਾਰੇ
ਇੱਧਰ ਵੇਖੋ,
ਕੱਟੀ ਆ ਮਗਰ ਦੇ
ਫੇਰ ਫੁਰ ਕੇ ਆ ਜੇ
ਕੱਟੀ ਪਿੱਛੇ ਇਹਦੇ,
ਕੱਟੀ ਆ।
ਫੇਰ ਲੈ ਲੈ। ਹਾਂ ਹਾਂ,
ਦੂਜਾ ਸੁਭਾਅ ਹੈ, ਚੰਗੀ ਲੇਵੇ ਦੀ ਵੀ।
ਤੇ ਆਹ ਝੋਟੀ ਜੇ ਦੂਜਾ ਸੂਆ ਜਿਹੜੀ ਭਲ ਪਈ ਜਾਂਦੇ ਆ, ਆਹ ਮਗਰ ਜੇ ਕੱਟੀ।
ਅੱਛਾ, ਹਫਤੇ ਹੀ ਦਿਓ।
ਕੱਟੀ ਬਹੁਤ।
ਹਾਂ, 10 ਦਿਨਾਂ ਦੀ ਲਾ ਲਓ।
ਹਾਂ,
ਚਲੋ ਦਹਾਂ ਨੂੰ ਲਾ, ਹਾਂਜੀ
ਇਸ ਵੇਲੇ 14 ਲੀਟਰ ਐ ਨੈਟ। ਇੱਧਰ ਵੇਖੋ ਇੱਕ ਮਿੰਟ, ਇੱਧਰ ਵੇਖੋ, ਇਹ ਆਹ ਚੀਜ਼ ਵਿਖਾ ਲਓ।
ਲਾ ਦੋ ਇਹਨੂੰ, ਲਾ ਦੋ। ਹਾਂਜੀ ਇੱਧਰ ਵੇਖੋ
ਗਾਂਹ ਨੂੰ
ਗਾੜੀ
ਕਿੰਨੀ ਗਾੜੀ ਬਣੀ।
ਚੱਡਾ ਤੇ ਪਛਾਣ ਨੂੰ ਜੱਗੀ ਕਰ
ਗਿੱਠਾਂ ਨਾ ਮਿਣ ਕੇ ਵੇਖ ਲੈ ਬਹੁਤ।
ਹਾਂ ਗੇਠੀ ਆ ਗਾੜਲੇ
ਹਾਂ,
ਫੀਤਾ ਲੈ ਦੇ, ਗਾੜੀ ਪਛਾੜੀ ਨੂੰ ਚੱਡਾ ਮਿਲ ਲੇ।
ਪਾਸੇ ਚੱਡਾ। ਹਾਂ ਹਾਂ
ਦੁੱਧ ਵਾਲੀ ਮੈਂ ਦਾ ਬਿੱਦਾਂ ਹੁੰਦਾ ਲੇਵਾ।
14 ਲੀਟਰ ਵਾਇਆ ਵੇਲੇ, ਚੌੜੀ ਚੂੜੀ ਬੜੀ, ਚੌੜੀ ਚੂੜੀ ਬੜੀ ਆ।
14 ਕਿਲੋ ਹੈ।
ਮੈਂ
14 ਕਿਲੋ ਪੱਕਾ ਤਿਆਰ ਨੈਟ ਇਹ ਟਾਈਮ
ਇੱਧਰ ਦੇਖੋ, ਮਾੜੀ ਜੀ ਬਾਦੀ ਹੈ ਨਾ, ਜਬਦ ਭਾਲ
ਥੋੜੀ ਬਾਦੀ ਭਲ ਭੁਲ
ਬਾਦੀ ਵਿਚਾਰੀ ਤੁਹਾਨੂੰ ਪਤਾ।
ਪਈ ਹੈ।
ਆ। ਇੱਧਰ ਵਿਖਾ ਲਓ, ਨਾੜਾਂ ਨੂੜਾਂ ਚੱਡੇ ਤੇ ਵਿਖਾ ਲਓ।
ਇੱਧਰ ਵੇਖੋ, ਆ ਵੇਖੋ,
ਆਹ ਚੱਡੇ ਤੇ ਨਾੜਾਂ ਵਿਖਾ ਲਓ।
ਇੱਧਰ ਦੇਖੋ,
ਥਾਣ ਕਰਮ ਵਾਲੀ ਨੂੰ ਵੀ ਬੜਾ ਵਧੀਆ ਲੱਗਾ।
ਆਹ
ਸਹੀ ਗੱਲ ਹੈ,
ਹਾਂ
ਚਵਾਈ
ਚੰਗੀ ਹੈ।
ਹਾਂ ਹਾਂ,
ਬੜੀ ਚੰਗੀ ਆ ਨਾ, ਚਵਾਈ ਮੈਂ ਨਾ ਮੋਟੀ ਮੋਟੀ ਆ।
ਵੇਖੋ, ਇਹ ਆਖਣ ਦੇ ਤੁਸੀਂ ਵੀ 17 18 ਕਿਲੋ ਵਾਲੀ
ਮਾੜਾ ਜਿਹਾ ਪਰਲੇ ਥਾਂ ਜ਼ਖਮ ਜਿਹਾ ਤਾਂ ਕਰਕੇ।
ਹਾਂ, 17-18 ਕਿਲੋ ਆ।
ਹਾਂ, 17 18 ਕਿਲੋ।
ਜਾਣ ਦੋ, ਅੰਦਰ ਨੂੰ ਕੀ ਜਾਣ ਦੋ।
ਵੇਖੋ ਫੇਰ ਵਿਖਾ ਦਿੰਦੇ ਆ ਜਿੰਨੀ ਆ ਸਾਫ ਸਾਫ ਆ।
17 18 ਕਿਲੋ ਵਾਲੀ ਹੈ ਝੋਟੀ। ਆਂਦੇ ਵੀ ਹੁਣ ਇਸ ਟਾਈਮ 14 ਕਿਲੋ, ਇੱਥੇ ਭਾਵੇਂ ਦੋ ਡੰਗ ਚੋਲੇ
14। ਹਾਂਜੀ, ਥੋੜਾ ਜਿਹਾ ਮਤਲਬ ਵੀ ਥਣ ਜਿਹਨੂੰ ਜ਼ਖਮ ਜਿਹਾ ਆਇਆ ਮਾੜਾ, ਭਾਵੇਂ ਉਹ ਲਾ ਦਿਓ ਹਲਦੀ ਹਲਦੀ ਲਾ ਕੇ, ਤੇਲ ਲਾ
ਨਾ, ਕੋਈ ਨਹੀਂ। ਹਾਂਜੀ
ਮਾੜਾ ਜਿਹਾ ਬੇਮਲੂਮਾ ਬੱਚੇ ਨੇ ਦੰਦ ਮਾਰਿਆ, ਕਿਉਂਕਿ ਭਲ ਕਰਕੇ
ਕੇ ਝਾੜ ਕੇ। ਹਾਂ,
ਹਾਂ ਹਾਂ ਹਾਂਜੀ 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 ਆਹ ਦੰਦ ਵੱਜਾ ਵਾ।
ਦੱਸਣਾ ਆਪਣਾ ਫਰਜ਼ ਆ, ਇਹ ਦੱਸਣਾ ਆਪਣਾ ਫਰਜ਼ ਆ। ਪਰ ਮੈਂ ਨਾ ਗੱਲ ਪਤਾ ਕੀ ਆ, ਮੈਂ ਤੇ ਹੀ ਜ਼ਿਆਦਾ ਰੁਪਈਆਂ ਦੀ, ਮੈਂ ਤੇ ਹੀ 1.75 ਲੱਖ ਦੀ, ਪਰ ਅੱਜ ਕੋਈ 1.75 ਲੱਖ ਨਹੀਂ ਮੁੱਲ ਕਰਨਾ, ਅੱਜ 1.45 ਦੀ ਦੇਣੀ ਆ।
ਹਾਂਜੀ
ਆਪ ਨੂੰ ਵੀ
1,45,000।
45 ਦੀ।
5,000 ਰੁਪਈਆ ਘਟਣਾ ਵਾ ਇੱਥੇ,
ਹਾਂਜੀ,
ਅੱਛਾ ਜੀ,
ਬਾਕੀ ਜੋ ਜੱਗੀ ਆਖਦੇ।
2000 ਹੋਰ ਕਰ ਦਾਂਗੇ, ਪਰ ਇਹ ਆ ਵੀ ਜਾਇਜ਼ ਆ ਮੁੱਲ
1.40 ਦੀ ਦੇ ਦਾਂਗੇ
ਬਸ
1.40 ਦੀ।
ਬਸ।
ਹਾਂਜੀ
15 17 ਕਿਲੋ ਵਾਲੀ
ਇਹ
ਹਾਂ,
1.40 ਦੀ।
ਤੇ ਅੱਖਾਂ ਮੀਟ ਕੇ ਕੋਈ ਲੈ ਜੇ ਇਹਨੂੰ,
ਆਹ ਵੇਖੋ।
ਇਹ ਬਹੁਤ ਚੰਗੀ ਹੈ,
ਇਹਦੇ ਚ ਨਾ ਕੋਈ ਬਲਕਿ ਕੋਈ ਦਰਦ ਦੁਰਦ ਨਹੀਂ ਮਨਾਉਂਦੀ, ਬਲਕਿ ਐ ਬਿਲਕੁਲ
ਦਰਦ ਵੀ ਨਹੀਂ ਮਨਾਉਂਦੀ ਕੋਈ,
ਅੱਛਾ
ਸੈੱਟ ਵਾ।
ਚੋਣ ਵੀ ਚੰਗੀ।
ਆ ਜੇ ਪਹਿਲਾ ਸੂਆ, ਚਾਰ ਦੰਦ ਆ ਜੇ, ਬੱਚਾ ਮਗਰ ਹੀਰੇ ਵਰਗਾ, 6-7 ਦਿਨਾਂ ਦੀ ਸੂਈ ਜੇ, 12 ਲੀਟਰ ਬੋਲਾ ਵਾ।
ਲਿਆਓ ਜੀ, 12 ਲੀਟਰ ਬੋਲਾ ਹੈ।
ਇਹਦੀਆਂ ਵੀ ਧਾਰਾਂ ਮਾਰ ਕੇ ਵਿਖਾ ਦੇ।
ਇਹਦੇ ਵਿਖਾ ਦੇ ਕੱਦ ਵੇਖੋ ਕੱਟੀ ਨੂੰ ਕਿੰਨਾ ਵਾ, ਕੱਦ ਵੇਖੋ ਕੱਟੀ ਨੂੰ।
ਕੱਦ ਕਿੱਡਾ ਵੇਖੋ, ਐ ਜੱਤ ਵਾਲੀ ਹੁੰਦੀ ਹੈ ਰੀਜਨਲ, ਚੰਗੇ ਮਲਕੇ ਇਲਾਕੇ ਦੀ ਆ, ਚੰਗੇ ਮਲਕੇ ਜੰਗਲ ਦੀ ਭੈਂਸ ਵਾ, ਵੀ
ਹਾਂ ਹਾਂ, ਓਰੀਜਨਲ ਓਰੀਜਨਲ ਚੀਜ਼ ਹੈ,
ਜਾਣ ਦੋ, ਆ
ਚੰਗੇ ਜੰਗਲ ਦੀ ਭੈਂਸ ਵਾ।
ਇਹਨੂੰ ਆਂਦੇ ਜੰਗਲ ਦੀ ਭੈਂਸ। ਆ ਵੇ,
ਇਹੋ ਜੀ ਨੂੰ ਕਿਹਾ ਜਾਂਦਾ ਵਾ ਜੰਗਲ ਦੀ ਭੈਂਸ ਆ।
ਜਾਣ ਦੋ ਜੱਗੀ।
ਇੱਧਰ ਗਾੜੀ ਵੇਖੋ, ਐ ਜਿੱਦਾਂ ਕੋਈ ਹਵੀ ਦੇ ਸਿਰ ਤੋਂ ਵਾਲਾਂ ਤੋਂ ਕਟਿੰਗ ਕਰਾਈ ਹੁੰਦੀ ਆ।
ਹਾਂ, ਇਹ ਦੋ ਲਾਂਘਾਂ ਲੱਗਦੀਆਂ ਵਾ ਲਾਗੇ ਜਾਣ ਲੱਗਿਆ
ਵੇਖੋ,
ਆ ਲੇਵਾ ਵੇਖੋ ਕਿੰਨਾ ਸਾਫ ਆ, ਵਿਰਲ ਕਿੰਨੀ,
ਮਲਕ ਇੱਧਰ।
ਕਰਦੇ ਮਾਰਿਆ ਜੱਗੀ, ਪਰੇ ਨੂੰ ਕਰਦੇ ਫਿਰ ਇੱਕ ਵਾਰੀ ਘੁਮਾ ਦੇ।
ਕੋਈ ਥਣਾ ਚ ਨਹੀਂ ਝੋਟੀ ਆਈ, ਚਾਰ ਦੰਦ, ਚੰਗੇ ਜੰਗਲ ਦੀ ਭੈਂਸ ਵਾ।
ਚਾਰ ਦੰਦ ਹੈ, ਪਹਿਲਾ ਸੂਆ।
ਹਾਂ, ਬਹੁਤ ਚੰਗੀ ਹੈ ਝੋਟੀ।
ਪਹਿਲਾ ਪੈ ਬਰੀਕ ਪੂਛ ਵਾ,
ਹਾਂ ਹਾਂ
ਇਹ ਵੀ ਚਵਾਈ ਇਹਦੇ ਵੀ ਦਿਖਾਉਂਦੇ ਬੱਚਾ ਲਾ ਕੇ, ਇਹਦੀਆਂ ਧਾਰਾਂ ਮਾਰ ਕੇ ਵਿਖਾ ਦਿੰਦੇ ਆ।
ਪਤਲੀ। ਇਹਦੀਆਂ ਵੀ ਧਾਰਾਂ ਮਾਰ ਕੇ ਵਿਖਾ।
ਕੱਟੀ ਜਿੰਨੀ ਆ ਸਾਫ ਆ ਜੀ, ਬਹੁਤ ਜ਼ਿਆਦਾ ਵੱਡੀ ਆ ਕੱਟੀ, ਫੁੱਲ ਸਾਈਜ਼।
ਆਉਣ ਦੋ।
ਵੀਡੀਓ ਭਾਵੇਂ ਛੋਟੀ ਆ।
ਬੰਨ ਜੱਗੀ ਆ ਉਹ ਪਰਲੇ ਕਿੱਲੇ ਤੇ ਲਾ ਬੱਚਾ।
ਆ ਜਾ ਪੁੱਤ।
ਚਲੋ ਚਲੋ। ਐਰਕੀ ਚੌਵੇਂ ਝੋਟੀਆਂ ਤੇ ਚੌਵੇਂ ਇੱਕ ਦੂਜੀ ਤੋਂ ਤਾਂ ਤੋਂ ਛੱਡ ਕੇ ਨਾ ਜਾਊ ਕੋਈ ਵੀ।
ਤੇਰਾ ਬਾੜ ਸਾਹਿਬ ਜਿਹੜਾ ਲੈ ਜਾਊਗਾ ਨਾ, ਇਹ ਆ ਮਈਆਂ ਦੋ ਦੋ ਹੋਰ ਲੈ ਕੇ ਜਾਊਗਾ, ਦੋ ਦੋ ਮਈਆਂ ਲੈ ਕੇ ਜਾਊਗਾ, ਇੰਨਾ ਉਹਨੂੰ ਪਤਾ ਵਿਸ਼ਵਾਸ ਆ, ਕਿਉਂਕਿ ਕੱਟੀਆਂ ਦੁੱਧ ਵਾਲੀਆਂ ਵਾ ਇਸ ਟਾਈਮ ਆੜੀਆਂ।
ਹਾਂ, ਸਹੀ ਗੱਲ ਹੈ।
ਦੋਵਾਂ ਮਗਰ ਕੱਟੀਆਂ ਤੇ ਦੋਵਾਂ ਮਗਰ ਕੱਟੇ।
ਹਾਂਜੀ, ਐ ਪੁੱਤ ਚਵਾਈ ਨਾ ਰੂਹ ਆ ਤੇ
ਲਓ ਜੀ, ਇੱਧਰ ਲੈ ਜਾ ਕੇ
ਆਓ ਜੀ ਮਹਾਰਾਜ, ਸਤਿ ਸ੍ਰੀ ਅਕਾਲ। ਆਓ ਜੀ, ਬੈਠੋ, ਬਹਿ ਜਾਓ, ਇੱਕੋ ਮਿੰਟ ਆ ਵੀਡੀਓ ਮਾੜੀ ਜਿਹੀ ਬਣਾ ਲਈ।
ਇੱਕ ਮਿੰਟ।
ਬਹਿ ਜਾਓ, ਕੋਈ ਗੱਲ ਬਹਿ ਜਾਓ। ਹਾਂਜੀ, ਵੀਡੀਓ ਡੇ ਬਣਾਉਣ।
ਵੇਖੋ ਜੀ, ਇਹ ਸਿੰਗਲ ਹੱਡੀ ਹੈ ਨਾ।
ਸਿੰਗਲ ਹੱਡੀ ਦੀ ਆ, ਵੱਡੇ ਕੱਦ ਦੀ, ਫੁੱਲ ਵੱਡੇ ਸਾਈਜ਼ ਦੀ, ਇਹ ਫੁੱਲ ਵੱਡੇ ਸਾਈਜ਼ ਦੀ ਆ।
ਹਾਂ, ਵੱਡੀ ਕੱਦ ਦੀ ਵੇਖੋ, ਪਛਾਣ ਕੇ ਵਿਖਾਣਾ, ਉਹ ਝੋਟੀ ਵੱਡੀ ਆ। ਹਾਂ,
ਹਾਂ, ਇਹਦੇ ਨਾਲ ਦੀਆਂ ਕੱਲ ਝੋਟੀਆਂ ਨੀਲੀ ਰਾਵੀ ਦੀ ਵਿਕੀ, ਦੂਜੀ ਵਿਕੀ, ਇੱਕ 70 70 ਨੂੰ 65 65 ਨੂੰ ਵਿਕੀਆਂ ਵਾ।
ਅੱਛਾ ਅੱਛਾ,
ਹਾਂ, ਆ ਭੋਡੀ ਦਾ ਵੀ ਚਲੋ ਲਾਉਂਦੇ ਸੀ ਕੱਲ ਬੰਦੇ ਪੈਸੇ। ਚਲੋ ਗੱਲ ਇਦਾਂ, ਅੱਜ ਤੇ ਜਿਹੜਾ ਵੀਡੀਓ ਤੇ ਰੇਟ ਹੁੰਦਾ ਕੋਈ ਉਹ 1000 ਖੰਡ 2000 ਦਾ ਹੀ ਫਰਕ ਰੱਖ ਕੇ ਤੇ ਪਾ ਦਈਦੀ ਆ।
ਹਾਂਜੀ ਹਾਂਜੀ,
ਉਹਦਾ ਕੱਲ ਟਾਰੀ ਵਾਲ ਦੇ ਬੰਦੇ ਆਏ ਸੀ ਤੇ ਡੇਢ ਹੀ ਲਾਉਂਦੇ ਆ।
ਅੱਛਾ।
ਚਲੋ ਅੱਜ ਜੇ ਪਾਤਾ ਦਾ ਡੇਢ ਕਰਮ ਵਾਲੇ ਦਾ ਜਿਹੜਾ ਲੈ ਜਾਊਗਾ ਨਾ।
ਅਸਲ 'ਚ ਧੁੰਦ ਧੰਦ ਕਰਕੇ ਵੀ ਨੀ ਲੋਕ ਨਿਕਲਦੇ, ਪਰ ਇਹ ਆ ਵੀ ਕੱਟੀਆਂ ਇਦਾਂ ਮੰਗਾ
ਮੈਂ
ਅੱਜ ਚਲੋ ਉਦਾਂ,
ਲੈਂਦੇ।
ਆਪਣੀਆਂ ਮਈਆਂ 9-10 ਵੇਚ ਗਈਆਂ ਕੱਲ ਵੇਚ ਗਈਆਂ।
ਹਾਂਜੀ ਹਾਂਜੀ, ਅੱਜ ਚਲੋ ਦਿਨ ਲੱਗਾ ਥੋੜਾ ਚੰਗਾ।
ਹਾਂ,
ਅੱਜ ਧੁੱਪ ਤਾਂ ਪੂਰੀ ਲੱਗੀ
ਹਾਂਜੀ
ਆਈ ਆ। ਦੇਖੋ ਕੋਈ ਵੇਖ ਲਓ ਟਾਈਮ ਉਮਨੀ ਮਈਆਂ ਨੂੰ ਐ ਵੇਖ ਲਓ, ਬੱਚਿਆਂ ਨਾਲ ਪਸਮਾਉਣ ਡੇ ਆ, ਇਹ ਬੱਚਿਆਂ ਨਾਲ ਪਸਮਾਉਣ ਡੇ ਆ।
ਹਾਂਜੀ ਹਾਂਜੀ
ਆਓ ਮੈਂ ਥੋੜੀ ਤਾਂ ਪਸਮੀ, ਉਹਦਾ ਬੱਚਾ ਮਗਰ ਵੱਜਿਆ ਤੇ ਪਿਛਾਂਹ ਮੂੰਹ ਮਾਰ ਡਿਆ।
ਹਾਂਜੀ ਹਾਂਜੀ।
ਚੱਲ ਬੰਨ ਦੇ। ਆਹ ਵੇਖਿਓ ਥਣ ਇਹਦਾ, ਇਹਦਾ ਤੇ ਥਣ ਮੁੱਠੀ ਥਣ ਵਾ, ਕਿਆ ਬਾਤ ਆ।
ਪਰੇ ਮੈਂ
ਆ
ਆ
ਥਣ ਬਹੁਤ ਚੰਗਾ ਕੱਟੀ।
ਥਣ ਤੇ ਆਂਦੀ ਮੈਨੂੰ ਹੀ ਲੱਗਾ ਆ।
ਹਾਂ, ਚਵਾਈ ਬਹੁਤ ਮੋਟੀ, ਇਹ ਥਣ ਮਾੜਾ ਨਹੀਂ, ਤੁਹਾਨੂੰ ਪਤਾ ਚਵਾਈ ਦਾ ਹੁੰਦਾ,
ਚੰਗੀ ਚਵਾਈ ਦੀ
ਬਹੁਤ ਚਵਾਈ ਚੰਗੀ।
ਆ ਖੋਲ ਦੇ ਜੱਗੀ ਇੱਕ ਚੰਗੀ ਚਵਾਈ ਦੀ ਵੀ।
ਬਹੁਤ ਚੰਗੀ ਝੋਟੀ, ਅਸਲ ਵਾਸ। ਇਸ ਚੁਆਈ ਵਾਲੀ ਮੈਂ ਪਹਿਲਣ ਲੱਭਦੀ ਨਹੀਂ, ਇਸ ਥਣ ਵਾਲੀ ਮੈਂ ਬਹੁਤ ਚੰਗੀ
ਕੱਦ ਵੀ ਬੜਾ ਕੱਟੀ ਨੂੰ, ਕੱਦ ਵੀ ਬਹੁਤ ਜ਼ਿਆਦਾ, ਕੱਦ ਵੀ ਵਧੀਆ ਕੱਟੀ ਦਾ।
ਨੇ ਵੱਡੀ ਕੱਦ ਦੀ ਆ, ਦੋ ਕੱਟੀਆਂ ਤੇ ਦੋ ਹੀ ਕੱਟੇ ਆ ਗਏ ਐਰਕੀ
ਵੱਡੇ ਕੱਦ ਦੀ ਫੁੱਲ ਸਾਈਜ਼ ਵਾ।
ਹਾਂਜੀ,
ਹੈ, ਤੇ ਲੇਵੇ ਲੂਵੇ ਦੀ ਵੀ ਸਾਫ ਆ।
ਵੇਖੋ ਸਰੀਰ ਹੁਣ ਵੇਖੋ, ਥਣ ਥਣ ਵਿਖਾ ਲਓ, ਮੋਟਾ ਮੋਟਾ ਥਣ ਵਾ, ਇਹ ਮੋਟਾ ਮੋਟਾ ਥਣ ਵਾ।
ਵੇਖੋ
ਹਾਂ, ਲੈ ਆ ਜੱਗੀ।
ਸਾਫ ਆ ਕੱਟੀ, ਕੱਦ ਬੜਾ ਕੱਟੀ ਨੂੰ, ਪਰ ਕਰਮ ਵਾਲੀ ਲੱਗਾ। ਹਾਂਜੀ, ਆ ਜਾ ਪੁੱਤ।
ਤੇ ਇਹਦਾ ਬਾਠ ਸਾਹਿਬ?
ਇਹਦੇ ਨਾਲ ਦੀਆਂ ਕੱਲ 170 70 ਦੀਆਂ ਆਪਾਂ ਵੇਚੀਆਂ ਵਾ।
ਹਾਂਜੀ ਹਾਂਜੀ। ਤੇ ਅੱਜ ਜਾਇਜ਼ ਹੀ ਜਾਣ ਤੋਂ ਫਿਰ ਇਹਨਾਂ ਨੂੰ 1.60 ਦੀ ਜਾਇਜ਼ ਹੀ ਹੈ।
160 ਦੀ ਦੇ ਦਈਏ, ਇਹ ਵੀ 155 ਦੀ ਦੇ ਦਾਂਗੇ, ਬਾਕੀ ਜੋ ਜੱਗੀ ਆਖੇ।
ਠੀਕ ਹੈ।
ਦੋ ਕਰ ਦਾਂਗੇ।
ਨਹੀਂ, ਇਹ ਵੀ ਡੇਢ ਦੀ ਫਿਰ ਜਾਣ
ਡੇਢ ਦੀ ਹੈ,
ਹਾਂ।
ਡੇਢ ਦੀ ਭੋਲੀ ਡੇਢ ਗਈ ਹੈ।
ਡੇਢ ਦੀ ਐਂਡ ਲਈ ਤੇ ਡੇਢ ਦੀ ਪਹਿਲੇ ਨੰਬਰ ਤੇ ਹੈ।
ਹਾਂ ਹਾਂ ਹਾਂ, ਬਸ ਇਹੋ ਚਾਰੇ ਪਸ਼ੂ ਜੀ, ਆ ਕੇ ਵੇਖ ਕੇ ਫੇਰ ਖੜੋ।
ਇਹੋ ਚੌਵੇਂ ਝੋਟੀਆਂ।
ਪਿੰਡ ਆਪਣਾ ਜੀ ਮੱਤੇ ਵਾਲਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ।
ਹਾਂਜੀ ਹਾਂਜੀ
ਤੇ ਫੋਨ ਨੰਬਰ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਆ, ਤੇ ਕੱਲ ਨੂੰ ਵੀਡੀਓ ਆਊਗੀ, ਆ ਕੇ ਵੇਖ ਕੇ ਫੇਰ ਖੜੋ।
ਹਾਂਜੀ ਹਾਂਜੀ ਹਾਂਜੀ। ਚਲੋ
ਅਸੀਂ ਇਹ ਨਹੀਂ ਆਂਦੇ ਸਾਡੇ ਖਾਤੇ 'ਚ ਪੈਸੇ ਪਾਓ, ਆ ਕੇ ਚਵਾ ਕੇ ਫੇਰ ਖੜੋ।
ਹਾਂਜੀ,
ਸਤਿ ਸ਼੍ਰੀ ਅਕਾਲ।
ਠੀਕ ਹੈ, ਧੰਨਵਾਦ।